ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਛੋਟੀਆਂ ਛੋਟੀਆਂ ਬੱਚਿਆਂ ਦੇ ਨਾਲ ਇਹੋ ਜਿਹੇ ਹਾਦਸੇ ਹੋਈ ਜਾਂਦੇ ਨੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਅੱਗੇ ਦੀ ਨਿਊਜ਼।
ਜਲੰਧਰ ਦੇ ਵਿੱਚ ਮਾਸੂਮ ਦੇ ਨਾਲ ਦਰਿੰਦਗੀ ਅਤੇ ਕਤਲ ਦਾ ਮਾਮਲਾ ਹਲੇ ਠੰਡਾ ਵੀ ਨਹੀਂ ਸੀ ਹੋਇਆ ਕਿ ਹੁਣ ਬਠਿੰਡਾ ਦੇ ਵਿੱਚ ਇੱਕ ਰੂਹ ਕੰਬਾਊ ਵਾਰਦਾਤ ਵਾਪਰੀ ਹੈ। 8 ਸਾਲ ਦੀ ਮਾਸੂਮ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਅਤੇ ਇਸ ਭੈੜੀ ਕਰਤੂਤ ਨੂੰ ਗੁਆਂਢ ਦੇ ਵਿੱਚ ਰਹਿੰਦੇ ਦੋ ਨਾਬਾਲਗਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਹੈ। ਅਤੇ ਜਦੋਂ ਬੱਚੀ ਦੇ ਵੱਲੋਂ ਆਪਣੀ ਹੱਡਬੀਤੀ ਮਾਂ ਨੂੰ ਦੱਸੀ ਗਈ ਤਾਂ ਮਾਪਿਆਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਜਿਸ ਤੋਂ ਬਾਅਦ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਹੋਇਆਂ ਦੋਵੇਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਘਟਨਾ 24 ਨਵੰਬਰ ਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਲੜਕੀ ਦੇ ਮਾਪੇ ਕੰਮ ਉੱਪਰ ਗਏ ਹੋਏ ਸਨ ਤਾਂ ਪਿੱਛੋਂ ਲੜਕੀ ਜਿਹੜੀ ਹੈ ਉਹ ਆਪਣੇ ਛੋਟੇ ਭਰਾ ਦੇ ਨਾਲ ਘਰ ਦੇ ਵਿੱਚ ਇਕੱਲੀ ਹੁੰਦੀ ਹੈ ਕਿ ਨਾਲ ਦੇ ਗੁਆਂਢ ਦੇ ਵਿੱਚ ਰਹਿੰਦੇ ਲੜਕੇ ਉਸ ਦੇ ਕੋਲ ਆਉਂਦੇ ਨੇ ਤੇ ਉਸ ਨੂੰ ਲਾਲਚ ਦੇ ਕੇ ਪਹਿਲਾਂ ਆਪਣੇ ਕਮਰੇ ਦੇ ਵਿੱਚ ਲੈ ਜਾਂਦੇ ਨੇ ਅਤੇ ਉੱਥੇ ਉਸ ਨਾਲ ਗਲਤ ਕੰਮ ਕਰਦੇ ਨੇ। ਫਿਰ ਬੱਚੀ ਦੇ ਘਰ ਦੀ ਛੱਤ ਦੇ ਉੱਪਰ ਆ ਕੇ ਦੁਬਾਰਾ ਉਸ ਦੇ ਨਾਲ ਦੁਸ਼ਕਰਮ ਕੀਤਾ ਜਾਂਦਾ ਹੈ ਅਤੇ ਜਦੋਂ ਬੱਚੀ ਦੀ ਮਾਂ ਸ਼ਾਮ ਨੂੰ ਘਰ ਆਉਂਦੀ ਹੈ ਤਾਂ ਬੱਚੀ ਦੇ ਵੱਲੋਂ ਆਪਣੀ ਹੱਡ ਬੀਤੀ ਆਪਣੀ ਮਾਂ ਨੂੰ ਦੱਸੀ ਜਾਂਦੀ ਹੈ, ਜਿਸ ਤੋਂ ਬਾਅਦ ਮਾਪਿਆਂ ਦੀਆਂ ਧਾਹਾਂ ਨਿਕਲ ਜਾਂਦੀਆਂ ਨੇ ਕਿ ਇਹ ਜਿਹੜੀ ਕਿ ਵੱਡੀ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਉਹਨਾਂ ਦੀ ਮਾਸੂਮ ਧੀ ਦੇ ਨਾਲ। ਹੁਣ ਉਹਨਾਂ ਦੇ ਉੱਪਰ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਉਹਦੇ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਪਰਚਾ ਦਰਜ ਕਰਦਿਆਂ ਹੋਇਆਂ ਦੋਵੇਂ ਨਾਬਾਲਗਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਤੁਸੀਂ ਵੀ ਸੁਣੋ ਕਿਵੇਂ ਖੁਲਾਸੇ ਕੀਤੇ ਨੇ ਉਸ ਮਾਸੂਮ ਨੇ ਆਪਣੀ ਮਾਪਿਆਂ ਦੇ ਕੋਲ ਅਤੇ ਕੀ ਕੁਝ ਕਹਿਣਾ ਬੱਚੀ ਦੇ ਮਾਪਿਆਂ ਦਾ।
बच्ची ने आके बताया सारा भी मम्मी, मेरे साथ ऐसा काम होया। उसके बाद इसने कहा कि तू जान के कहती, उसको उल्टी इसने मारा। मैं कहा मारो मत ना, प्यार से बच्चे को पूछो। फिर उसने सारी बात बताई बच्चे ने, कह रहे मम्मी, ऐसे करके बबलू इसके सुनील के लड़के ने मेरे ऐसा काम कराया। पहले तो वो कमरे में ले गए, फिर उसके बाद ये यहाँ घर पर करा उन्हें। 22 तारीख की बात थी। फिर शाम को ही बताया, शाम को बताया, हम दूसरे दिन 13 तारीख को हम अस्पताल में लेके चले गए बच्चे को। पुलिस वाले आए, कहते अस्पताल में लेके जाओ बच्चे को।
पता कैसे लगा?
पता ऐसे लगा, बच्चे ने हमको सारी बात बताई। तो ऐसे कह रहे भी मेरे साथ ऐसे ऐसे बात हो।
कोई हालत खराब हुए बच्चे की?
हाँ जी, हालत।
फिर डॉक्टर के पास लेके गए या क्या किया?
नहीं, पहले तो हम डॉक्टर पास नहीं लेके गए। पहले तो हम ऐसे है ना पुलिस केस करा भी ऐसा हमारे बच्चे के साथ हुआ। फिर उसने हालत देखी बच्चे को, बोले भी सिविल अस्पताल में लेके जाओ आप, उससे रिपोर्ट आएगी, उससे हम कार्रवाई करेंगे। उनने कार्रवाई करी, वहाँ सब कुछ होया, सारा रिपोर्ट सही आई, वैसी आई है।
तो बच्चे
कौन है बंदे जो ये ऐसा काम किया, इतना घिनौना काम किया छोटी सी बच्ची के साथ? कैसी सजा मिलनी चाहिए?
इन्हें बदोबद सजा मिलनी चाहिए। ऐसे ना भी कोई ऐसा बच्चा कदम ना चके जैसे हमारी बच्ची।
ਬਈ ਦੁਸ਼ਕਰਮ ਹੋਇਆ ਬੱਚੀ ਨਾਲ।
ਕਦੋਂ ਦੀ ਗੱਲ ਹੈ? ਤੁਹਾਨੂੰ ਕਦੋਂ ਚੱਲਿਆ ਪਤਾ?
ਜੀ, ਸਾਨੂੰ ਜੀ 2 ਦਿਨ ਪਹਿਲਾਂ ਹੀ ਪਤਾ ਚੱਲਿਆ। ਹਾਂਜੀ।
ਤੁਹਾਨੂੰ ਕਿਹਨੇ ਦੱਸਿਆ? ਤੁਹਾਡੀ ਬੇਟੀ ਨੂੰ ਦੱਸਿਆ ਜਾਂ ਤੁਹਾਨੂੰ ਵੀ ਮਤਲਬ ਕਿਸ ਨੇ ਦੱਸਿਆ, ਆਂਢੀ ਗੁਆਂਢ ਨੇ ਵੀ?
ਬਈ ਜੀ, ਪਹਿਲਾਂ ਤੋਂ ਆਂਢੀ ਗੁਆਂਢੀ ਨੂੰ ਵੀ ਦੱਸਤਾ ਸੀਗਾ, ਫਿਰ ਬਾਅਦ ਚ ਬੇਟੀ ਨੇ ਦੱਸਿਆ ਹੈ ਸਹੀ ਆਪਣੀ ਮਾਂ ਨੂੰ।
ਤੇ ਕਿੰਨੀ ਲਾਲਚ, ਕਿਸ ਤਰ੍ਹਾਂ ਦੇ ਲਾਲਚ ਬੇਟੀ ਨੂੰ?
ਬੇਟੀ ਨੂੰ ਲਾਲਚ ਦਿੱਤਾ ਗਿਆ ਜੀ, 20 20 ਰੁਪਏ ਕਰਕੇ ਇਹਨੂੰ ਲਾਲਚ ਦੇ ਕੇ ਚੀਜ਼ ਦੇ ਪਾਉਂਦੇ। ਫਿਰ।
ਕਿੰਨੇ ਸਾਲ ਦੀ ਬੇਟੀ ਹੈ ਤੁਹਾਡੀ?
8 ਸਾਲ ਦੀ।
ਪਰਿਵਾਰ 'ਚ ਹੋਰ ਕੌਣ ਕੌਣ ਹੈ?
ਹੋਰ ਜੀ ਦੋ, ਇੱਕ ਮੇਰੀ ਬੇਟੀ, ਇੱਕ ਵੀ ਬੇਟਾ ਛੋਟਾ ਜਿਹਾ।
ਬੇਟਾ।
ਹਾਂਜੀ।
ਬੇਟੀ ਨੂੰ ਕਿੱਥੇ ਲੈ ਕੇ ਗਏ, ਕਦੋਂ ਲੈ ਕੇ ਗਏ, ਕਦੋਂ ਮਤਲਬ ਉਹ ਛੱਡਿਆ ਉਹਨਾਂ ਨੂੰ? ਬੱਚੀ ਕੋਈ ਰੋ ਰਹੀ ਸੀ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਮਾਮਲਾ?
ਨਹੀਂ ਨਹੀਂ ਜੀ, ਇਸ ਤਰ੍ਹਾਂ ਦਾ ਨਹੀਂ ਜੀ। ਇਹਨਾਂ ਨੇ ਸਿਰਫ ਆਪਣੇ ਹੀ ਸਾਡੇ ਹੀ ਛੱਤ ਦੇ ਉੱਤੇ ਸੀਗੇ।
ਅੱਛਾ, ਤੁਹਾਡੇ ਛੱਤ ਤੇ, ਮਤਲਬ ਬੱਚੀ ਨੂੰ ਜਾਣਦੀ ਸੀ ਬੱਚੇ, ਮਤਲਬ ਆਂਢੀ ਗੁਆਂਢੀ?
ਹਾਂਜੀ, ਖੇਡਦੇ ਖੇਡਦੇ ਬਸ।
ਅੱਛਾ, ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ? ਲੜਕੀ ਹੁਣ ਕਿਸ ਤਰ੍ਹਾਂ, ਮਤਲਬ ਠੀਕ ਹੈ?
ਕੀ ਹਾਲਾਤ ਹੈ?
ਲੜਕੀ ਤਾਂ ਠੀਕ ਹੈ ਜੀ, ਤੇ ਵੀ ਉਹਨਾਂ ਨੇ ਪਰਚਾ ਵੀ ਪਾਇਆ ਹੈ।
ਲੜਕੇ ਹੁਣ ਅਰੈਸਟ ਕਰ ਲਏ ਪੁਲਿਸ ਨੇ?
ਹਾਂਜੀ।
ਕੀ ਕੰਮ ਕਰਦੇ ਮੁੰਡੇ ਤੁਹਾਨੂੰ?
ਮੁੰਡੇ ਦਾ ਜੀ ਕੰਮ ਦਾ ਆਪਾਂ ਨੂੰ ਤੇ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਬੱਚੀ ਦੇ ਮਾਪਿਆਂ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਵੱਡੇ ਰੂਹ ਕੰਬਾਊ ਖੁਲਾਸੇ ਕੀਤੇ ਗਏ ਨੇ, ਤਾਂ ਜ਼ਾਹਰ ਜੀ ਗੱਲ ਹੈ ਕਿ ਹੁਣ ਇਹ ਜਿਹਾ ਸਮਾਂ ਆ ਚੁੱਕਿਆ ਹੈ ਕਿ ਮਾਪਿਆਂ ਨੂੰ ਜਿਹੜਾ ਕਿ ਆਪਣੇ ਬੱਚਿਆਂ ਨੂੰ ਬਿਲਕੁਲ ਵੀ ਇਕੱਲਾ ਨਹੀਂ ਛੱਡਣਾ ਚਾਹੀਦਾ। ਖਾਸ ਕਰਕੇ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ, ਕਿੱਥੇ ਉਹ ਕੀ ਕੁਝ ਕਰ ਰਹੇ ਨੇ, ਕੌਣ ਉਹਨਾਂ ਦੇ ਨਾਲ ਹੈ, ਤਮਾਮ ਜਿਹੜੀ ਕਿ ਜਾਣਕਾਰੀ ਨੇ ਮਾਪਿਆਂ ਨੂੰ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਇਸ ਘਿਨਾਉਣੀ ਵਾਰਦਾਤ ਤੋਂ ਬਾਅਦ ਇੱਥੇ ਹੀ ਬਸ ਨਹੀਂ ਹੁੰਦੀ, ਸਗੋਂ ਬੱਚੀ ਦੇ ਮਾਪਿਆਂ ਨੂੰ ਧਮਕਾਇਆ ਵੀ ਜਾਂਦਾ ਹੈ ਕਿ ਤੁਸੀਂ ਉਹਨਾਂ ਦੇ ਉੱਪਰ ਕੋਈ ਜੇਕਰ ਗਲਤ ਐਕਸ਼ਨ ਲਿਆ ਤਾਂ ਫਿਰ ਇਸ ਦਾ ਅੰਜਾਮ ਭੁਗਤਣ ਦੇ ਲਈ ਵੀ ਤਿਆਰ ਰਹੋ। ਫਿਲਹਾਲ ਜਿਹੜਾ ਕਿ ਬੱਚੀ ਦੇ ਮਾਪਿਆਂ ਦੀ ਸ਼ਿਕਾਇਤ ਦੇ ਉੱਪਰ ਪੁਲਿਸ ਦੇ ਵੱਲੋਂ ਕੇਸ ਦਰਜ ਕਰ ਲਿਆ ਗਿਆ ਅਤੇ ਇਸ ਪੂਰੇ ਮਸਲੇ ਨੂੰ ਲੈ ਕੇ ਡੀਐਸਪੀ ਬਠਿੰਡਾ ਸੰਦੀਪ ਸਿੰਘ ਭਾਟੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਮੁਲਜ਼ਮਾਂ ਨੂੰ ਹਰਗਿਜ਼ ਬਖਸ਼ਿਆ ਨਹੀਂ ਜਾਵੇਗਾ।
ਥਾਣਾ ਕੈਨਾਲ ਕਲੋਨੀ ਦੇ ਏਰੀਏ ਵਿੱਚ ਇੱਕ ਨਾਬਾਲਗ ਲੜਕੀ ਨਾਲ ਜਿਹੜਾ ਰੇਪ ਦਾ ਮਾਮਲਾ ਸਾਹਮਣੇ ਆਇਆ ਸੀਗਾ, ਜਿਸ ਤੇ ਮਿਤੀ 24/11/2025 ਨੂੰ ਜਿਹੜਾ ਥਾਣਾ ਕਨਾਲ ਕਲੋਨੀ ਨੂੰ ਇੱਕ ਰੁਕਾ ਮੌਸੂਲ ਹੋਇਆ ਸੀ, ਜਿਸ ਦੇ ਆਧਾਰ ਤੇ ਥਾਣਾ ਕਨਾਲ ਕਲੋਨੀ ਦੀ ਪੁਲਿਸ ਵੱਲੋਂ ਮੁਕੱਦਮਾ ਨੰਬਰ 295 ਮਿਤੀ 25/11/2025, 65 ਸਬਸੈਕਸ਼ਨ 2, 70 ਸਬਸੈਕਸ਼ਨ 2 ਤੇ ਪੌਕਸੋ ਤੇ ਦੀਆਂ 5 ਤੇ 6 ਦੀਆਂ ਧਾਰਾਵਾਂ ਤਹਿਤ ਜਿਹੜਾ ਦੋ ਜਣਿਆਂ ਦੇ ਖਿਲਾਫ ਇਹ ਮੁਕੱਦਮਾ ਦਰਜ ਕੀਤਾ ਗਿਆ। ਜਿਹੜਾ ਦੋਨਾਂ ਬੰਦਿਆਂ ਨੂੰ, ਜਿਹੜਾ ਦੋ ਜਣਿਆਂ ਨੂੰ ਇਹ ਗ੍ਰਿਫਤਾਰ ਕੀਤਾ ਗਿਆ ਉਹਦੇ ਵਿੱਚ, ਤੇ ਜਿਹੜੀ ਮੁਕੱਦਮੇ ਦੀ ਤਫਤੀਸ਼ ਜਾਰੀ ਹੈ ਤੇ ਲੜਕੇ ਦਾ ਜਿਹੜਾ ਮੈਡੀਕਲ ਕਰਵਾਇਆ ਜਾ ਚੁੱਕਾ ਹੈ ਤੇ ਉਸ ਤੋਂ ਬਾਅਦ ਜਿਹੜੇ ਹੋਰ ਵੀ ਇਸ ਮੁਕੱਦਮੇ ਦੇ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਤਫਤੀਸ਼ ਕੀਤੀ ਜਾਵੇ।
ਰੇਪ ਕਰਨ ਵਾਲੀ ਕਿੰਨੀ ਕੁ ਉਮਰ ਹੈ ਜੀ ਲੜਕੇ ਦੀ?
ਰੇਪ ਕਰਨ ਵਾਲੇ ਜਿਹੜੇ ਨਾਬਾਲਗ ਹੈ।
ਕਿੱਥੇ ਭੇਜਿਆ ਗਿਆ ਉਹਨਾਂ ਵਾਸਤੇ?
ਉਹਨਾਂ ਨੂੰ ਜਿਹੜਾ ਬੂਸਟਰ ਜੇਲ੍ਹ ਹੈ ਫਰੀਦਕੋਟ, ਉੱਥੇ ਬੰਦ ਕਰਾਇਆ ਗਿਆ।
ਲੜਕੀ ਦੀ ਉਮਰ ਕਿੰਨੀ ਹੈ?
ਲੜਕੀ ਦੀ ਉਮਰ ਕਰੀਬ 8 ਸਾਲ ਦੇ ਲਗਭਗ ਹੈ।
ਤੇ ਕੀ ਕਹਿ ਕੇ ਲੈ ਗਏ ਸੀ? ਆਪਣੇ ਘਰ ਲੈ ਗਏ ਸੀ ਕਿ ਆਂਢੀ ਗੁਆਂਢੀ ਕਰਨਾ?
ਇਹ ਇਹਨਾਂ ਦੇ ਗੁਆਂਢੀ, ਜਿਹੜੇ ਲੜਕੀ ਦੇ ਗੁਆਂਢੀ ਹੈ, ਗੁਆਂਢੀ ਦੇ ਨਾਲ ਨਾਲ ਹੀ ਘਰ 'ਚ ਰਹਿੰਦੇ ਆ ਤੇ ਇਹ 'ਚ ਹਜੇ ਤਫਤੀਸ਼ ਦੇ ਵਿੱਚ ਜਿਹੜੇ ਹੋਰ ਤੱਥ ਸਾਹਮਣੇ ਆਉਣਗੇ ਤਾਂ ਅਗਲੀ ਤਫਤੀਸ਼ ਕੀਤੀ ਜਾਵੇ।
ਹਾਂਜੀ, ਆਪਨੇ ਖਬਰ ਸੁਣੀ ਲੈਤੀ ਹੋਊਗੀ। ਤੇ ਜਿਹੜਾ ਕਿ ਹੁਣ ਜਲੰਧਰ ਦੇ ਵਿੱਚ 11 ਸਾਲ ਦੀ ਬੱਚੀ ਦੇ ਨਾਲ ਇਹ ਗਲਤ ਕੰਮ ਹੋਇਆ ਸੀ, ਤੇ ਜਿਹੜਾ ਕਿ ਹੁਣ ਇਹ ਬਠਿੰਡੇ ਦੀ ਹੈਗੀ, ਬਠਿੰਡੇ ਦੀ ਖਬਰ ਆ। ਤੇ ਇਹ 8 ਸਾਲਾਂ ਦੀ ਬੱਚੀ ਆ। ਤੇ ਧੀਆਂ ਆਪਦੇ ਘਰਾਂ ਦੇ ਵਿੱਚ ਵੀ ਸੇਫ ਨਹੀਂ ਹੈਗੀਆਂ। ਪਹਿਲਾਂ ਤਾਂ ਆਪਾਂ ਕਹਿੰਦੇ ਸੀ ਵੀ ਭਈਏ ਨੇ ਇੱਥੇ ਪਿੰਡ 'ਚ ਨਾ ਰਹਿਣ ਦਿਓ, ਹਨਾ, ਵੀ ਪਿੰਡ 'ਚ ਭਈਏ ਐਂ ਕਰਦੇ ਨੇ ਜਾਂ ਵਾਹ ਕਰਦੇ ਨੇ। ਤੇ ਹੁਣ ਤਾਂ ਪੰਜਾਬੀਆਂ ਤੇ ਵੀ ਵਿਸ਼ਵਾਸ ਕਰਨ ਦਾ ਵੀ ਉਹ ਨਹੀਂ ਹੈਗਾ ਗਾ। ਇਹਨਾਂ ਤੇ ਵੀ ਵਿਸ਼ਵਾਸ ਕੀਤਾ ਨਹੀਂ ਜਾ ਸਕਦਾ ਹੈਗਾ ਗਾ। ਤੇ ਘਰਾਂ ਦੇ ਵਿੱਚੋਂ ਵੀ ਕੁੜੀਆਂ ਨੂੰ ਲੈ ਦੱਸ ਇੰਨੀ ਕੋਈ ਉਹ ਹੋ ਰਿਹਾ ਗਾ। ਘਰਾਂ ਦੇ ਵਿੱਚ ਵੀ ਖਤਰੇ 'ਚ ਨੇ ਫਿਰ ਧੀਆਂ ਇਸ ਹਿਸਾਬ ਨਾਲ ਤਾਂ। ਇਹ ਜੀ ਗਲਤੀ ਕਰਨ ਵਾਲੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਤੇ ਜਿਹੜੀ ਇਹ ਬੱਚੀ ਆ, ਇਹਨਾਂ ਦੇ ਪਰਿਵਾਰ ਦੇ ਨਾਲ ਸਭ ਸਾਥ ਦੇਣ ਤੇ ਇਹੋ ਜਿਹੇ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਤੇ ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ, ਬੈਲ ਤੇ ਘੰਟੀ ਵਾਲਾ ਬਟਨ ਦੱਬ ਦਿਆ ਕਰੋ। ਧੰਨਵਾਦ ਜੀ।